ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਖੀਰ ਬਣਾਵਾਂਗੇ। ਖੀਰ ਬਣਾਵਾਂਗੇ ਜੀ ਆਪਾਂ ਰਸ ਪਾ ਕੇ ਤੇ ਰਬੜੀਦਾਰ ਆਪਾਂ ਖੀਰ ਬਣਾਵਾਂਗੇ। ਉਹਦੇ ਵਾਸਤੇ ਨਾ ਆਪਾਂ 1.25 ਲੀਟਰ ਦੁੱਧ ਲਿਆ ਤੇ ਇੱਧਰ ਆਪਾਂ 2 ਚਮਚ ਚਾਵਲ ਹੈ, ਇਹ ਆਪਾਂ ਭਿਉਂਤੇ ਸੀ ਪਹਿਲਾਂ, ਇਹ ਆਪਣੇ ਚਾਵਲ ਭਿੱਜੇ ਹੋਏ। ਤੇ ਇੱਧਰ ਆਪਾਂ 4-5 ਲਏ ਆ ਰਸ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਨਾ ਦੁੱਧ ਗਰਮ ਕਰਦੇ ਹਾਂ। ਹੁਣ ਆਪਾਂ ਕੜਾਹੀ ਇੱਧਰ ਰੱਖੀ ਵੀ ਆਪਣੀ ਤੇ ਗੈਸ ਔਨ ਕਰਾਂਗੇ। ਹੁਣ ਆਪਾਂ ਕੜਾਹੀ ਦੇ ਵਿੱਚ ਨਾ ਦੁੱਧ ਪਾ ਦਿਆਂਗੇ। ਹੁਣ ਆਪਾਂ ਦੁੱਧ ਜਦੋਂ ਗਰਮ ਹੋ ਗਿਆ, ਉਦੋਂ ਵਿੱਚੋਂ ਥੋੜਾ ਜਿਹਾ ਦੁੱਧ ਆਪਾਂ ਕੱਢਾਂਗੇ ਤੇ ਬਾਅਦ ਚ ਫਿਰ ਆਪਾਂ ਚਾਵਲ ਜਿਹੜੇ ਹੈਗੇ ਉਹ ਪੀਸ ਕੇ ਮਿਲਾ ਦਿਆਂਗੇ ਆਪਾਂ। ਆਪਣਾ ਨਾ ਦੁੱਧ ਗਰਮ ਹੋਈ ਜਾਂਦਾ ਤੇ ਆਪਾਂ ਓਨਾ ਟਾਈਮ ਨਾ ਜਿਹੜੇ ਚਾਵਲ ਭਿਉਂਤੇ ਸੀ ਆਪਾਂ ਇਹਨਾਂ ਨੂੰ ਪੀਸ ਲਾਂਗੇ। ਇਹ ਨਾ ਫੁੱਲ ਕੇ ਥੋੜੇ ਜ਼ਿਆਦਾ ਹੀ ਬਣ ਜਾਂਦੇ ਆ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਚਾਵਲ ਆਪਣੇ ਨਾ ਪੀਸੇ ਗਏ, ਆਪਾਂ ਦਰਦਰੇ ਜਿਹੇ ਪੀਸਣੇ ਸੀ ਤੇ ਦਰਦਰੇ ਜਿਹੇ ਆਪਣੇ ਪੀਸੇ ਗਏ ਚਾਵਲ। ਇੱਧਰ ਆਪਣਾ ਦੁੱਧ ਵੀ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚੋਂ ਨਾ ਥੋੜਾ ਜਿਹਾ ਦੁੱਧ ਬਾਹਰ ਕੱਢਾਂਗੇ, ਗਰਮ ਦੁੱਧ ਇੰਨਾ। ਤੇ ਹੁਣ ਦੁੱਧ ਆਪਣਾ ਉਬਾਲੇ ਲਈ ਜਾਂਦਾ ਤੇ ਹੁਣ ਆਪਾਂ ਜਿਹੜਾ ਚਾਵਲ ਹੈ ਨਾ ਇਹ ਪਾ ਦਿਆਂਗੇ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਨਾ ਕੜਛੀ ਚਲਾਈ ਚੱਲਾਂਗੇ ਵੀ ਆਪਣੇ ਚਾਵਲ ਥੱਲੇ ਨਾ ਲੱਗ ਜਾਣ। ਜਦੋਂ ਇੱਕ ਵਾਰੀ ਨਾ ਉਬਾਲਾ ਆਉਣ ਲੱਗ ਗਿਆ ਤੇ ਫੇਰ ਆਪਣੇ ਆਪ ਬਣੀ ਜਾਣਗੇ। ਥੋੜਾ ਜਿਹਾ ਟਾਈਮ ਚਲਾਵਾਂਗੇ ਆਪਾਂ। ਹੁਣ ਆਪਣੇ ਇੱਧਰ ਨਾ ਆਪਾਂ ਦੁੱਧ ਜਿਹੜਾ ਗਰਮ ਲਿਆ ਸੀ ਤੇ ਉਹ ਆਪਾਂ ਜਿਹੜਾ ਰਸ ਹੈ ਨਾ ਆਪਣੇ, ਇਹਨਾਂ ਨੂੰ ਆਪਾਂ ਭਿਉਂ ਦਿਆਂਗੇ ਇਹਦੇ ਵਿੱਚ। ਇਹਨਾਂ ਦੇ ਆਪਾਂ ਛੋਟੇ ਛੋਟੇ ਪੀਸ ਕਰ ਲਾਂਗੇ। ਦੁੱਧ ਇੱਧਰ ਆਪਣਾ ਰਿੱਝਣ ਲੱਗ ਗਿਆ, ਖੀਰ ਬਣਨੀ ਸ਼ੁਰੂ ਹੋ ਗਈ ਹੈ। ਤੇ ਆਪਾਂ ਜਿਹੜੇ ਰਸ ਹੈ ਇਹਨਾਂ ਨਾਲ ਆਪਣੀ ਰਬੜੀਦਾਰ ਖੀਰ ਨਾ ਬਹੁਤ ਵਧੀਆ ਤਿਆਰ ਹੋ ਜੂਗੀ। ਹੁਣ ਆਹ ਦੁੱਧ ਨਾ ਆਪਾਂ ਜਿਹੜਾ ਗਰਮ ਹੈ ਉੱਤੇ ਪਾ ਦਿਆਂਗੇ ਇਹਦੇ। ਇਹ ਸੌਫਟ ਹੋ ਜਾਣਗੇ ਤੇ ਹੁਣ ਆਪਾਂ ਇਹਨਾਂ ਨੂੰ ਢੱਕ ਦਿੰਨੇ ਹਾਂ।
ਇੱਧਰ ਆਪਣੀ ਖੀਰ ਦੇਖੋ ਰਿੱਝੀ ਜਾਂਦੀ ਹੈ। ਹੁਣ ਆਪਾਂ ਇਹਦੇ ਵਿੱਚ ਦੀ ਨਾ ਅੱਧੇ ਅੱਧੇ ਮਿੰਟ ਤੋਂ ਚਲਾਈ ਚੱਲਾਂਗੇ ਚਮਚ ਤੇ ਆਪਣੇ ਆਪ ਇਹ ਬਣ ਜੂਗੀ। ਤੇ ਹੁਣ ਆਪਾਂ ਨਾ ਇਹਦੇ ਵਿੱਚ ਇਲਾਇਚੀ ਪਾਊਡਰ ਪਾ ਦਿੰਨੇ ਆ ਨਾਲ ਦੀ ਨਾਲ ਹੀ। ਜੇ ਤੁਹਾਡੇ ਪਸੰਦ ਹੈ ਤਾਂ ਪਾ ਲਓ, ਨਹੀਂ ਪਸੰਦ ਤਾਂ ਨਾ ਪਾਓ, ਫੇਰ ਵੀ ਖੀਰ ਤਾਂ ਵਧੀਆ ਬਣੂਗੀ, ਬਹੁਤ ਹੀ ਸਵਾਦ ਬਣੂਗੀ। ਹੁਣ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਪਕਾਈ ਚੱਲਾਂਗੇ। ਇੱਧਰ ਨਾ ਖੀਰ ਆਪਣੀ ਬਣੀ ਜਾਂਦੀ ਹੈ ਤੇ ਉੱਤੋਂ ਆਪਾਂ ਨਾ ਢੱਕਣ ਦੇ ਕੇ ਤੇ ਸਲੋ ਗੈਸ ਤੇ ਰੱਖਤੀ ਹੈ। ਤੇ ਹੁਣ ਆਪਾਂ ਜਿਹੜੇ ਰਸ ਹੈ ਇਹਨਾਂ ਨੂੰ ਵੀ ਗ੍ਰਾਈਂਡ ਕਰ ਲਾਂਗੇ ਆਪਾਂ। ਇਹਨਾਂ ਨੂੰ ਮੈਂ ਮੈਸ਼ ਕਰ ਲਿਆ ਤੇ ਹੁਣ ਆਪਾਂ ਇਹਨੂੰ ਜੱਗ 'ਚ ਪਾ ਲਾਂਗੇ। ਥੋੜਾ ਜਿਹਾ ਦੁੱਧ ਪਾ ਲਾਂਗੇ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਇੱਧਰ ਰਸ ਨਾ ਆਪਣੇ ਦੇਖੋ ਗ੍ਰਾਈਂਡ ਹੋ ਗਏ ਆ। ਦੇਖੋ ਕਿੰਨੇ ਵਧੀਆ ਬਣ ਗਏ ਨਾ, ਬਹੁਤ ਹੀ ਵਧੀਆ ਬਣ ਗਏ। ਤੇ ਹੁਣ ਆਪਾਂ ਇਹਨੂੰ ਦੁੱਧ ਦੇ ਵਿੱਚ ਹੀ ਪਾ ਦਾਂਗੇ। ਇੱਧਰ ਖੀਰ ਨੂੰ ਆਪਣੀ ਰਿੱਝਦੀ ਨੂੰ 6-7 ਮਿੰਟ ਹੋ ਗਏ ਤੇ ਹੁਣ ਆਪਾਂ ਆਹ ਰਸ ਵਿੱਚ ਪਾ ਦਿਆਂਗੇ। ਹੁਣ ਆਪਾਂ ਥੋੜਾ ਜਿਹਾ ਟਾਈਮ ਨਾ ਇਹਨੂੰ ਇਸ ਤਰ੍ਹਾਂ ਕਰਕੇ ਚਲਾਵਾਂਗੇ, ਜਿੰਨਾ ਟਾਈਮ ਇਹ ਵੀ ਉਬਾਲਾ ਨਹੀਂ ਆਉਂਦਾ ਇਹਨੂੰ, ਫਿਰ ਆਪਾਂ ਸਲੋ ਗੈਸ ਤੇ ਕਰ ਦਿਆਂਗੇ ਇਹਨੂੰ। ਹੁਣ ਨਾ ਆਪਣੀ ਆਪਾਂ ਖੀਰ ਨਾ ਰਿੱਝਣ ਲੱਗ ਗਈ ਹੈ ਤੇ ਇਹਨੂੰ ਦੂਸਰੇ ਚੁੱਲ੍ਹੇ ਤੇ ਕਰ ਦਾਂਗੇ। ਹੁਣ ਆਪਾਂ ਇੱਧਰਲੀ ਸਾਈਡ ਤੇ ਨਾ ਚੀਨੀ ਨੂੰ ਮੈਲਟ ਕਰਾਂਗੇ ਆਪਾਂ। ਹੁਣ ਜਿੰਨਾ ਆਪਾਂ ਨੂੰ ਮਿੱਠਾ ਚਾਹੀਦਾ ਆਪਾਂ ਉਨੀ ਚੀਨੀ ਪਾ ਲਾਂਗੇ। ਹੁਣ ਆਪਾਂ ਇਹਨੂੰ ਨਾ ਕੈਰਮਲਾਈਟ ਕਰ ਲਾਂਗੇ ਤੇ ਇੱਧਰ ਖੀਰ ਆਪਣੀ ਬਣੀ ਜਾਂਦੀ ਹੈ। ਚੀਨੀ ਆਪਣੀ ਨਾ ਕੈਰਮਲਾਈਟ ਹੋਣ ਲੱਗ ਗਈ, ਦੇਖੋ ਮੈਲਟ ਹੋਣ ਲੱਗ ਗਈ। ਹੁਣ ਆਪਾਂ ਇਹਦੇ ਵਿੱਚ ਮਾਰਾਂਗੇ ਚਮਚ ਤੇ ਆਪਾਂ ਨਾ ਬਹੁਤ ਜ਼ਿਆਦਾ ਨਹੀਂ ਇਹਨੂੰ ਡਾਰਕ ਕਰਦੇ, ਠੀਕ ਠੀਕ ਹੀ ਕਰਾਂਗੇ। ਤੇ ਇਹਨੂੰ ਆਪਾਂ ਹੁਣ ਸਲੋ ਗੈਸ ਤੇ ਪਕਾਈ ਜਾਂਦੇ ਹਾਂ, ਬਿਲਕੁਲ ਸਲੋ ਹੈ। ਤੇਜ਼ ਕਰਾਂਗੇ ਨਾ ਤੇ ਫਿਰ ਆਪਣੀ ਚਾਸ਼ਨੀ ਹੈ ਜਿਹੜੀ ਕੜਵੀ ਹੋ ਜਾਊਗੀ। ਚੀਨੀ ਨਾ ਆਪਣੀ ਬਹੁਤ ਵਧੀਆ ਮੈਲਟ ਹੋ ਗਈ, ਕਲਰ ਸੋਹਣਾ ਆ ਗਿਆ। ਤੇ ਹੁਣ ਆਪਾਂ ਇਹਨੂੰ ਉਤਾਰ ਕੇ ਨਾ ਤੇ ਆਪਾਂ ਖੀਰ ਵਾਲੀ ਕੜਾਹੀ ਇੱਧਰਲੀ ਸਾਈਡ ਤੇ ਰੱਖ ਲਾਂਗੇ। ਹੁਣ ਆਪਾਂ ਇੱਥੇ ਰੱਖ ਲਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਇਹ ਕੈਰਮਲਾਈਟ ਚੀਨੀ ਜਿਹੜੀ ਪਾ ਦਿਆਂਗੇ।
ਹੁਣ ਨਾ ਛਿੱਟੇ ਪੈਣਗੇ ਥੋੜ੍ਹਾ ਜਿਹਾ, ਬਸ ਬਚ ਕੇ ਰਹਿਣਾ ਪਊਗਾ ਆਪਾਂ ਨੂੰ ਇਸ ਤਰ੍ਹਾਂ ਕਰਕੇ। ਹੁਣ ਆਪਾਂ ਵਿੱਚ ਮੈਲਟ ਕਰ ਮਿਕਸ ਕਰ ਦਿੰਦੇ ਹਾਂ ਅਤੇ ਆਪਾਂ ਨਾ 2 ਚਮਚ ਚੀਨੀ ਦੇ ਵੈਸੇ ਪਾਵਾਂਗੇ ਵਿੱਚ ਇਹਦੇ। ਸਾਰੀ ਨਹੀਂ ਆਪਾਂ ਮੈਲਟ ਕਰੀ ਸੀ ਅਤੇ 2 ਚਮਚੇ ਮੈਂ ਰੱਖ ਲਏ ਸੀ, ਇਹ ਬਾਅਦ 'ਚ ਵੈਸੇ ਪਾ ਦਿਆਂਗੇ। ਉਹ ਆਪਾਂ ਨੇ ਨਾ ਕਲਰ ਵਾਸਤੇ ਆਪਾਂ ਮੈਲਟ ਕਰੀ ਸੀ ਵੀ ਕਲਰ ਸੋਹਣਾ ਆ ਜੂ ਆਪਣੀ ਖੀਰ ਦਾ। ਹੁਣ ਆਪਾਂ ਇਸ ਤਰ੍ਹਾਂ ਕਰਕੇ 2-4 ਮਿੰਟ ਪਕਾਵਾਂਗੇ ਅਤੇ ਹੁਣ ਆਪਾਂ ਇਹਦੇ ਵਿੱਚ ਨਾ ਜਿਹੜੇ ਡਰਾਈ ਫਰੂਟ ਪਾਉਣੇ ਉਹ ਪਾ ਦਿਆਂਗੇ। ਇਹ ਕਾਜੂ ਹੈ ਅਤੇ ਬਦਾਮ ਹੈ, ਥੋੜ੍ਹੇ ਜਿਹੇ ਪਿਸਤੇ ਹੈ। 2 ਹੀ ਮਿੰਟ ਪਕਾਵਾਂਗੇ ਆਪਾਂ ਹੁਣ ਇਹਨੂੰ। ਆਪਣੀ ਨਾ ਰਬੜੀਦਾਰ ਖੀਰ ਬਣ ਕੇ ਨਾ ਤਿਆਰ ਹੋ ਗਈ ਹੈ ਅਤੇ ਹੁਣ ਆਪਾਂ ਗੈਸ ਆਫ ਕਰ ਦਿੰਨੇ ਹਾਂ ਅਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਬਾਉਲ ਦੇ ਵਿੱਚ। ਆਪਣੀ ਰਬੜੀਦਾਰ ਖੀਰ ਬਣ ਕੇ ਨਾ ਬਹੁਤ ਹੀ ਵਧੀਆ ਤਿਆਰ ਹੋ ਗਈ ਹੈ ਅਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਅਤੇ ਬਹੁਤ ਹੀ ਟੇਸਟੀ ਲੱਗਦੀ ਹੈ। ਇਹ ਸਰਦੀ ਗਰਮੀ ਵੀ ਆਪਾਂ ਖਾ ਸਕਦੇ ਹਾਂ। ਸਰਦੀਆਂ 'ਚ ਆਪਾਂ ਇਹਨੂੰ ਗਰਮ ਖਾ ਸਕਦੇ ਹਾਂ। ਹੁਣ ਆਪਾਂ ਨੂੰ ਇਹ ਫਰਿੱਜ 'ਚ ਰੱਖ ਕੇ ਠੰਡੀ ਕਰਕੇ ਖਾਵਾਂਗੇ ਆਪਾਂ ਇਹਨੂੰ। ਉੱਤੋਂ ਹੁਣ ਆਪਾਂ ਕਾਜੂ ਬਦਾਮ ਦੇ ਨਾਲ ਡੈਕੋਰੇਟ ਕਰ ਦਿਆਂਗੇ, ਨਾਲੇ ਪਾਵਾਂਗੇ ਆਪਾਂ ਪਿਸਤੇ। ਇਹ ਦੋਨੇ ਸੀਜ਼ਨਾਂ ਦਾ ਤੋਹਫਾ ਹੈ। ਖੀਰ ਹੈ ਜਿਹੜੀ ਆਪਣੀ, ਬਹੁਤ ਹੀ ਵਧੀਆ ਬਣੀ ਹੈਗੀ, ਬਹੁਤ ਹੀ ਹੈਲਦੀ ਹੈ, ਨਾਲੇ ਟੇਸਟੀ ਹੈ। ਅਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਖੀਰ ਦੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਨਾਲੇ ਸਬਸਕ੍ਰਾਈਬ ਕਰਿਓ, ਨਾਲੇ ਘੰਟੀ ਦਾ ਬਟਨ ਦਬਾ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।